Punjab ਦੀ ਆਪ ਆਮ ਪਾਰਟੀ ਦੀ ਸਰਕਾਰ ਨੇ ਬਾਈ ਬਾਈ ਬਾਰਾਂ ਸਾਈਲੋ ਨਵੇਂ ਸੈਂਕਸ਼ਨ ਕੀਤੇ ਆ, ਜਿਨ੍ਹਾਂ ਤੋਂ ਦੋ ਮੇਰੇ ਪਾਰਲੀਮੈਂਟ ਚ Mandi ਅਹਿਮਦਗੜ੍ਹ ਔਰ ਸਾਹਨੇਵਾਲ ਚ ਕੀਤੇ ਆ। ਮੈਂ ਇਹ ਸਾਈਲੋ ਦੀ ਪਾਲਿਸੀ ਦਾ ਪੁਰਜੋਰ ਵਿਰੋਧ ਕਰਦਾ, ਕਿਉਂਕਿ ਸਾਈਲੋ ਦੇ ਨਾਲ ਬਣਨ ਨਾਲ ਦੇਖੋ ਜਿਹੜੀ ਸਰਕਾਰੀ ਮੰਡੀਆਂ ਨੇ ਔਰ ਸਰਕਾਰੀ ਮੰਡੀਆਂ ਜਿਹੜੇ ਲੋਕ ਕੰਮ ਕਰ ਰਹੇ ਆ, ਆੜਤੀਆ, ਪੱਲੇਦਾਰ, ਮਜ਼ਦੂਰ, ਟਰੱਕਾਂ ਵਾਲੇ, ਟਰਾਂਸਪੋਰਟੇਸ਼ਨ ਵਾਲੇ, ਉਹਨਾਂ ਸਾਰਿਆਂ ਦਾ ਨੁਕਸਾਨ ਹੋਏਗਾ। ਔਰ ਹੌਲੀ ਹੌਲੀ ਕਰਕੇ ਜਿਹੜੀ ਸਰਕਾਰੀ ਮੰਡੀਆਂ ਨੇ ਉਹ ਸਲੋ ਡੈਥ ਜਿਹਨੂੰ ਕਹਿੰਦੇ ਆ ਉਹਦੇ ਚਲੀਆਂ ਜਾਣਗੀਆਂ। ਇਹ ਅਗਰ ਆਪਾਂ ਨੂੰ ਯਾਦ ਹੋਵੇ ਤਾਂ BJP ਦੀ ਕੇਂਦਰ ਸਰਕਾਰ ਨੇ ਤਿੰਨ ਕ੍ਰਿਸ਼ੀ ਕਾਨੂੰਨ ਬਣਾਏ ਸੀ, ਜਿਨ੍ਹਾਂ ਨੂੰ Punjab 'ਚ ਕਾਲੇ ਕਾਨੂੰਨ ਕਿਹਾ ਜਾਂਦਾ। ਉਹ ਉਹਨਾਂ 'ਚੋਂ ਇੱਕ ਇਹੀ ਸੀ ਕਿ ਸਰਕਾਰੀ ਮੰਡੀਆਂ ਦੇ ਪੈਰਲਲ ਪ੍ਰਾਈਵੇਟ ਮੰਡੀਆਂ ਖੜੀਆਂ ਕਰ ਦਿੱਤੀਆਂ ਜਾਣ ਔਰ ਹੌਲੀ-ਹੌਲੀ ਕਰਕੇ ਸਰਕਾਰੀ ਮੰਡੀਆਂ ਆਪਣੀ ਜਿਹੜੀ ਨੈਚੁਰਲ ਮੌਤ ਹੈਗੀ ਆ ਉਹਦੇ 'ਚ ਖਤਮ ਹੋ ਜਾਣਗੀਆਂ। ਔਰ Punjab ਸਰਕਾਰ BJP ਨਾਲ ਪੂਰੀ ਮਿਲੀ ਹੋਈ ਆ ਔਰ ਉਹ ਉਸੇ ਕਰਕੇ ਇਹਨਾਂ ਨੇ ਸਾਈਲੋ ਦਾ ਕੰਮ ਸ਼ੁਰੂ ਕੀਤਾ। ਅੱਜ ਇਹ ਅੱਠ ਦਸ ਲੱਖ ਕੀਤੇ ਆ, ਕੱਲ ਨੂੰ ਵੀਹ ਲੱਖ ਕਰਨਗੇ, ਫਿਰ ਤੀਹ ਲੱਖ ਕਰਨਗੇ। ਹੁਣ ਛੱਬੀ ਮੰਡੀਆਂ ਖਤਮ ਹੋ ਰਹੀਆਂ ਨੇ, ਫਿਰ ਇਹਨਾਂ ਨੇ ਹੌਲੀ-ਹੌਲੀ ਕਰਕੇ ਸਾਰੇ Punjab ਦੀਆਂ ਮੰਡੀਆਂ ਖਤਮ ਕਰ ਦੇਣੀਆਂ। ਇਸ ਕਰਕੇ ਅਸੀਂ ਇਹਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਇਹਨਾਂ ਨੂੰ ਕਹਿੰਦੇ ਹਾਂ ਕਿ ਪਾਲਿਸੀ ਨੂੰ ਵਿਡਰਾਅ ਕਰਨ। ਸਾਰੇ ਕਿਸਾਨਾਂ ਦਾ ਨੁਕਸਾਨ ਹੈ, ਹਰ ਬੰਦੇ ਦਾ ਇਸ ਪਾਲਿਸੀ 'ਚ ਨੁਕਸਾਨ ਹੈ। Punjab ਦੀ ਆਪ ਆਮ ਪਾਰਟੀ ਦੀ ਸਰਕਾਰ ਨੇ ਬਾਈ ਬਾਈ ਬਾਰਾਂ ਸਾਈਲੋ ਨਵੇਂ ਸੈਂਕਸ਼ਨ ਕੀਤੇ ਆ, ਜਿਨ੍ਹਾਂ ਤੋਂ ਦੋ ਮੇਰੇ ਪਾਰਲੀਮੈਂਟ 'ਚ Mandi ਅਹਿਮਦਗੜ੍ਹ ਔਰ ਸਾਹਨੇਵਾਲ 'ਚ ਕੀਤੇ ਆ। ਮੈਂ ਇਹ ਸਾਈਲੋ ਦੀ ਪਾਲਿਸੀ ਦਾ ਪੁਰਜੋਰ ਵਿਰੋਧ ਕਰਦਾ, ਕਿਉਂਕਿ ਸਾਈਲੋ ਦੇ ਨਾਲ ਬਣਨ ਨਾਲ ਦੇਖੋ ਜਿਹੜੀ ਸਰਕਾਰੀ ਮੰਡੀਆਂ ਨੇ ਔਰ ਸਰਕਾਰੀ ਮੰਡੀਆਂ ਜਿਹੜੇ ਲੋਕ ਕੰਮ ਕਰ ਰਹੇ ਆ, ਆੜਤੀਆ, ਪੱਲੇਦਾਰ, ਮਜ਼ਦੂਰ, ਟਰੱਕਾਂ ਵਾਲੇ, ਟਰਾਂਸਪੋਰਟੇਸ਼ਨ ਵਾਲੇ, ਉਹਨਾਂ ਸਾਰਿਆਂ ਦਾ ਨੁਕਸਾਨ ਹੋਏਗਾ। ਔਰ ਹੌਲੀ-ਹੌਲੀ ਕਰਕੇ ਜਿਹੜੀ ਸਰਕਾਰੀ ਮੰਡੀਆਂ ਨੇ ਉਹ ਸਲੋ ਡੈਥ ਜਿਹਨੂੰ ਕਹਿੰਦੇ ਆ ਉਹਦੇ ਚਲੀਆਂ ਜਾਣਗੀਆਂ। ਇਹ ਅਗਰ ਆਪਾਂ ਨੂੰ ਯਾਦ ਹੋਵੇ ਤਾਂ BJP ਦੀ ਕੇਂਦਰ ਸਰਕਾਰ ਨੇ ਤਿੰਨ ਕ੍ਰਿਸ਼ੀ ਕਾਨੂੰਨ ਬਣਾਏ ਸੀ, ਜਿਨ੍ਹਾਂ ਨੂੰ Punjab 'ਚ ਕਾਲੇ ਕਾਨੂੰਨ ਕਿਹਾ ਜਾਂਦਾ। ਉਹ ਉਹਨਾਂ 'ਚੋਂ ਇੱਕ ਇਹੀ ਸੀ ਕਿ ਸਰਕਾਰੀ ਮੰਡੀਆਂ ਦੇ ਪੈਰਲਲ ਪ੍ਰਾਈਵੇਟ ਮੰਡੀਆਂ ਖੜੀਆਂ ਕਰ ਦਿੱਤੀਆਂ ਜਾਣ ਔਰ ਹੌਲੀ-ਹੌਲੀ ਕਰਕੇ ਸਰਕਾਰੀ ਮੰਡੀਆਂ ਆਪਣੀ ਜਿਹੜੀ ਨੈਚੁਰਲ ਮੌਤ ਹੈਗੀ ਆ ਉਹਦੇ 'ਚ ਖਤਮ ਹੋ ਜਾਣਗੀਆਂ। ਔਰ Punjab ਸਰਕਾਰ BJP ਨਾਲ ਪੂਰੀ ਮਿਲੀ ਹੋਈ ਆ ਔਰ ਉਹ ਉਸੇ ਕਰਕੇ ਇਹਨਾਂ ਨੇ ਸਾਈਲੋ ਦਾ ਕੰਮ ਸ਼ੁਰੂ ਕੀਤਾ। ਅੱਜ ਇਹ ਅੱਠ ਦਸ ਲੱਖ ਕੀਤੇ ਆ, ਕੱਲ ਨੂੰ ਵੀਹ ਲੱਖ ਕਰਨਗੇ, ਫਿਰ ਤੀਹ ਲੱਖ ਕਰਨਗੇ। ਹੁਣ ਛੱਬੀ ਮੰਡੀਆਂ ਖਤਮ ਹੋ ਰਹੀਆਂ ਨੇ। ਫਿਰ ਇਹਨਾਂ ਨੇ ਹੌਲੀ ਹੌਲੀ ਕਰਕੇ ਸਾਰੇ Punjab ਦੀਆਂ ਮੰਡੀਆਂ ਖਤਮ ਕਰ ਦੇਣੀਆਂ। ਇਸ ਕਰਕੇ ਅਸੀਂ ਇਹਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਇਹਨਾਂ ਨੂੰ ਕਹਿੰਦੇ ਹਾਂ ਕਿ ਪਾਲਿਸੀ ਨੂੰ ਵਿਡਰਾਅ ਕਰਨ। ਸਾਰੇ ਕਿਸਾਨਾਂ ਦਾ ਨੁਕਸਾਨ ਹੈ, ਹਰ ਬੰਦੇ ਦਾ ਇਸ ਪਾਲਿਸੀ 'ਚ ਨੁਕਸਾਨ ਹੈ।